ਤੜਕੇ ਜਦੋਂ ਅਸੀਂ ਦਲੀਏ ਦੀ ਤਿਆਰੀ ਕੀਤੀ ਹੈ ਨਾ, ਪਹਿਲਾਂ ਅੱਜ ਦਲੀਆ ਬਣਨਾ ਸੀਗਾ, ਅਸੀਂ ਕੋਈ ਡਰਾਈ ਫਰੂਟ ਚੀਰਿਆ ਸੀ, ਕੋਈ ਕੁਛ ਹੈ ਨਾ, ਅਤੇ ਇੱਧਰੋਂ ਘਿਓ ਪਾਤਾ ਕੜਾਹੀ ਦੇ ਵਿੱਚ ਹੈ ਨਾ, ਅਤੇ ਫੁੱਲ ਤਿਆਰੀਆਂ ਸੀਗੀਆਂ ਹੈ ਨਾ। ਅਤੇ ਬਈ ਬਾਜੇ ਤੋਂ ਆਏ ਸੀ ਹਲਵਾਈ ਜੀ, ਅਤੇ ਕੜਾ ਇੱਧਰੋਂ ਵੇਟ ਕਰੀ ਜਾਂਦੇ ਸੀ ਹੈ ਨਾ। ਫਿਰ ਦਲੀਆ ਹੋ ਗਿਆ ਤਿਆਰ, ਦਲੀਆ ਬਿਲਕੁਲ ਤਿਆਰ ਹੈ ਨਾ। ਅਤੇ ਉੱਧਰੋਂ ਅਸੀਂ ਗੋਹਾ ਮਿੱਟੀ ਲਾ ਕੇ ਹੈ ਨਾ, ਅਤੇ ਬਾਤ ਜਿੱਥੇ ਆਪਾਂ ਤੁਹਾਨੂੰ ਪਤਾ ਹੀ ਆ ਵੀ ਪਹਿਲਾਂ ਬਾਤ ਸੁਣਾਉਂਦੇ ਹੈ ਨਾ ਦਲੀਏ ਤੋਂ, ਸ਼ੁਰੂ ਕਰਨ ਤੋਂ ਪਹਿਲਾਂ ਨਾ ਦਲੀਏ ਦਾ ਜੱਗ, ਅਤੇ ਉੱਧਰੋਂ ਬਾਤ ਸੁਣਾਉਣ ਲੱਗ ਗਏ। ਅਤੇ ਜਦੋਂ ਬਾਤ ਪੂਰੀ ਹੋ ਗਈ, ਅਸੀਂ ਦਲੀਆ ਸ਼ੁਰੂ ਕਰਨਾ ਸੀ ਹੈ ਨਾ। ਫਿਰ ਅਸੀਂ ਮੱਥਾ ਟੇਕ ਕੇ ਬਾਤ ਪੜ੍ਹੀ ਅੰਕਲ ਜੀ ਨੇ, ਅਤੇ ਫਿਰ ਸ਼ੁਰੂ ਕਰਤਾ ਨਾ ਦਲੀਆ ਛਕਾ ਛਕਾਉਣਾ। ਅਤੇ ਉਦੋਂ ਨੂੰ ਸੰਗਤਾਂ ਵੀ ਆ ਗਈਆਂ ਸੀ ਹੈ ਨਾ। ਦਲੀਆ ਅਸੀਂ ਪਰਾਤ ਦੇ ਵਿੱਚ ਪਾ ਕੇ ਸ਼ੁਰੂ ਕੀਤਾ ਅਤੇ ਸੰਗਤਾਂ ਖੜ੍ਹੀਆਂ ਸੀ ਨਾ, ਵੇਟ ਕਰੀ ਜਾਂਦੀਆਂ ਸੀਗੀਆਂ। ਅਸੀਂ ਛਕਾਉਣਾ ਸ਼ੁਰੂ ਕਰਤਾ ਨਾ, ਰਾਈਆਂ ਨੂੰ ਵੀ ਰੋਕ ਰੋਕ ਕੇ ਛਕਾਉਣ ਲੱਗ ਗਏ ਨਾ। ਇੱਧਰੋਂ ਡਰਾਈ ਫਰੂਟ ਨਾ ਅਗਲੇ ਅਗਲੇ ਦੀ ਤਿਆਰੀ ਕੀਤੀ, ਫਿਰ ਅਸੀਂ ਡਰਾਈ ਫਰੂਟ ਪਾਤਾ ਨਾ ਵਿੱਚ ਵੇਖੋ। ਅਤੇ ਇਹਨਾਂ ਇੱਕ ਕੜਾਹੀ ਦੇ ਵਿੱਚ ਡਰਾਈ ਫਰੂਟ ਪਾਉਣੇ ਆ ਨਾ ਅਸੀਂ, ਅਤੇ ਟੇਸਟੀ ਬਹੁਤ ਹੁੰਦਾ ਨਾ। ਹਰੇਕ ਹਰੇਕ ਸਾਲ ਦੀ ਤਰ੍ਹਾਂ ਹੈ ਨਾ ਇਸੇ ਸਾਲ ਵੀ ਹੈ ਨਾ ਬਹੁਤ ਅਸੀਂ ਡਰਾਈ ਫਰੂਟ ਪਾਇਆ। ਫਿਰ ਅਸੀਂ ਉੱਧਰੋਂ ਨਵਾਂ ਕੜਾਹਾ ਚੜ੍ਹਾ ਤਾ ਉੱਧਰੋਂ, ਅਤੇ ਇੱਧਰ ਡਰਾਈ ਫਰੂਟ ਪਾ ਕੇ ਨਾ ਉਹਨੂੰ ਠਰਨ ਵਾਸਤੇ ਰੱਖਤਾ, ਅਤੇ ਫਿਰ ਅਸੀਂ ਸੈਲਫੀ ਖੇਡੀ ਖਿੱਚੀ।